ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹੁਲ ਗਾਂਧੀ ਪੰਜਾਬ ਦੇ ਦੌਰੇ ਤੇ ਆਇਆ ਸੀ। ਹੜ੍ਹ ਪੀੜਤਾਂ ਦੇ ਵਿੱਚ ਉਹਨੇ ਜਾਣਾ ਚਾਹਿਆ ਤੇ ਪ੍ਰਸ਼ਾਸਨ ਨੇ ਉਹਨੂੰ ਰੋਕਿਆ। ਸ਼ਾਇਦ ਮੈਨੂੰ ਲੱਗਦਾ ਨਾ ਹੀ ਜਾਣ ਦਿੱਤਾ ਹੋਵੇ, ਜਿੱਥੋਂ ਤੱਕ ਮੈਂ ਵੀਡੀਓ ਦੇਖੀ ਹੈ, ਪ੍ਰਸ਼ਾਸਨ ਨੇ ਰੋਕ ਦਿੱਤਾ ਸੀ। ਉਸ ਤੋਂ ਬਾਅਦ ਦੋਸਤੋ, ਸਰੋਪਾ ਪਾਉਣ ਦੀ ਗੱਲ, ਰਾਹੁਲ ਗਾਂਧੀ ਗੁਰੂ ਘਰ ਦੇ ਵਿੱਚ ਗਿਆ ਤੇ ਗੁਰੂ ਘਰ ਦੇ ਵਿੱਚ ਜਦੋਂ ਚਲਾ ਗਿਆ, ਉਹਦੇ ਨਾਲ ਪੰਜਾਬ ਕਾਂਗਰਸ ਦੇ ਲੀਡਰ ਰਾਜਾ ਵੜਿੰਗ ਤੇ ਬਾਜਵਾ, ਪ੍ਰਤਾਪ ਸਿੰਘ ਬਾਜਵਾ ਵੀ ਸੀ। ਤੇ ਉੱਥੇ ਦੋਸਤੋ ਉਹਨਾਂ ਨੇ ਸਤਿਕਾਰ ਕੀਤਾ ਤੇ ਰਾਹੁਲ ਗਾਂਧੀ ਨੂੰ ਸਰੋਪਾ ਦੇ ਦਿੱਤਾ। ਤੇ ਜਿਹੜਾ ਹੁਣ ਦੋਸਤੋ ਵਿਵਾਦ ਬਣ ਚੱਲਿਆ। ਕੱਲ੍ਹ ਵੀ ਬੜਾ ਕੁਝ ਚੱਲਦਾ ਰਿਹਾ ਤੇ ਅੱਜ ਵੀ ਕਈ ਬੰਦੇ ਉਹਦੇ ਹੱਕ ਦੇ ਵਿੱਚ ਤੇ ਕਈ ਵਿਰੋਧ ਵਿੱਚ। ਦੋਸਤੋ, ਇੱਕ ਗੱਲ ਇਹ ਹੈ, ਕਹਿੰਦੇ ਰਾਹੁਲ ਗਾਂਧੀ ਨੂੰ ਸਰੋਪਾ ਕਿਉਂ ਦਿੱਤਾ? ਉਹਨਾਂ ਨੇ ਸਾਡਾ ਅਕਾਲ ਤਖਤ ਸਾਹਿਬ ਢਹਾਇਆ ਸੀ। ਇਹਦੇ ਵਿੱਚ ਦੋਸਤੋ ਕੋਈ ਸ਼ੱਕ ਨਹੀਂ, ਉਹਦੀ ਦਾਦੀ ਇੰਦਰਾ ਗਾਂਧੀ ਨੇ ਹੁਕਮ ਕੀਤੇ ਤੇ ਸਾਡਾ ਅਕਾਲ ਤਖਤ ਸਾਹਿਬ ਢਾਇਆ ਗਿਆ ਟੈਂਕਾਂ ਨਾਲ, ਤੋਪਾਂ ਨਾਲ। ਇਸ ਗੱਲ ਦੀ ਭਾਵੇਂ ਸਜ਼ਾ ਇੰਦਰਾ ਗਾਂਧੀ ਨੂੰ ਮਿਲ ਗਈ ਸੀ, ਉਹਦੀ ਜਿਹੜੀ ਸਜ਼ਾ ਸੀ ਉਹਨੂੰ ਦੇ ਦਿੱਤੀ, ਪਰ ਫਿਰ ਵੀ ਸਿੱਖ ਕੌਮ ਅੱਜ ਤੱਕ ਭੁੱਲੀ ਨਹੀਂ, ਨਾ ਹੀ ਭੁੱਲੇਗੀ ਦੋਸਤੋ। ਪਰ ਕੀ ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਨਹੀਂ ਕਹਿੰਦਾ ਕਿ ਉਹਨੂੰ ਸਰੋਪਾ ਦੇਣਾ ਚਾਹੀਦਾ ਸੀ। ਮੇਰੀ ਇੱਕੋ ਹੀ ਗੱਲ ਹੈ ਕਿ ਇਕੱਲੇ ਰਾਹੁਲ ਗਾਂਧੀ ਦਾ ਵਿਰੋਧ ਕਿਉਂ? ਜੇ ਅਕਾਲ ਤਖਤ ਢਾਉਣ ਵਾਲੇ ਨੂੰ ਸਰੋਪਾ ਨਹੀਂ ਦੇਣਾ, ਤੇ ਅਕਾਲ ਤਖਤ ਨੂੰ ਢਹਾਉਣ ਵਾਲੇ ਨੂੰ ਸਰੋਪਾ ਕਿਉਂ ਦਿੱਤਾ ਜਾਂਦਾ ਹੈ? ਮੇਰਾ ਭਾਵ ਹੈ ਦੋਸਤੋ ਕਹਿਣ ਦਾ, BJP, RSS BJP, LK Advani ਨੇ ਸਾਫ਼ ਕਰ ਦਿੱਤੀ ਗੱਲ। ਕਹਿੰਦਾ ਮੈਂ ਤੇ ਵਾਜਪਾਈ ਸਾਰੇ ਮਿਲੇ ਸੀ ਇੰਦਰਾ ਗਾਂਧੀ ਨੂੰ, ਅਸੀਂ ਕਿਹਾ ਸੀ ਕਿ ਹਮਲਾ ਪਹਿਲਾਂ ਕਰਦੇ, ਇੰਨੇ ਹਾਲਾਤ ਨਾ ਵਿਗੜਦੇ, ਭਿੰਡਰਾਂਵਾਲਾ ਉੱਤੇ ਨਾ ਆਪਣੀ ਇੰਨੀ ਤਿਆਰੀ ਕਰ ਸਕਦਾ। ਕਹਿੰਦੇ ਇੰਦਰਾ ਗਾਂਧੀ ਨੇ ਲੇਟ ਕਰ ਦਿੱਤਾ, ਪਰ ਫਿਰ ਵੀ ਅਸੀਂ ਪ੍ਰੈਸ਼ਰ ਪਾਇਆ ਇੰਦਰਾ ਗਾਂਧੀ ਤੇ, ਅਸੀਂ ਪ੍ਰੈਸ਼ਰ ਪਾਇਆ ਤੇ ਹਮਲਾ ਕਰਾਇਆ। ਤੇ ਫਿਰ ਦੋਸਤੋ ਦੁਰਗਾ ਮਾਤਾ ਦਾ ਖਿਤਾਬ ਦਿੱਤਾ ਇੰਦਰਾ ਗਾਂਧੀ ਨੂੰ। ਕਿਹਨੇ? ਬੀਜੇਪੀ ਦੇ ਲੀਡਰਾਂ ਨੇ ਇੰਦਰਾ ਗਾਂਧੀ ਨੂੰ ਖਿਤਾਬ ਦਿੱਤਾ ਦੁਰਗਾ ਮਾਤਾ ਦਾ। ਸ਼ਾਇਦ ਉਹੀ ਦੁਰਗਾ ਮਾਤਾ ਦਾ ਖਿਤਾਬ ਉਹਦੇ ਹੰਕਾਰ ਦਾ ਕਾਰਨ ਬਣ ਗਿਆ, ਉਹਨੂੰ ਲੈ ਬੈਠਾ। ਮੈਂ ਕਹਿਣਾ ਚਾਹੁੰਦਾ, ਜਿਹੜੇ ਦੁਰਗਾ ਮਾਤਾ ਦਾ ਖਿਤਾਬ ਦਿੰਦੇ ਸੀ, ਉਹ ਤੇ ਢਾਉਣ ਵਾਲਿਆਂ ਤੋਂ ਵੀ ਜ਼ਿਆਦਾ ਦੋਸ਼ੀ ਨੇ ਦੋਸਤੋ। ਜਿਹੜਾ ਐਡਾ ਵੱਡਾ ਪਾਪ ਹੋ ਗਿਆ, ਇੰਨੇ ਸਿੰਘ ਸ਼ਹੀਦ ਹੋ ਗਏ, ਇੰਨੀ ਬੇਅਦਬੀ ਹੋਈ, ਤੇ ਫਿਰ ਉਹਨੂੰ ਦੁਰਗਾ ਦਾ ਖਿਤਾਬ ਦਿੰਦੇ ਹੋਣ, ਉਹ ਤੇ ਇੰਦਰਾ ਗਾਂਧੀ ਨਾਲੋਂ ਵੀ ਵੱਡੇ ਦੋਸ਼ੀ ਹੈ। ਜੇਕਰ ਇੰਨੇ ਵੱਡੇ ਦੋਸ਼ੀ ਸੀ, ਫੇਰ ਅਸੀਂ ਉਹਨਾਂ ਬੀਜੇਪੀ ਵਾਲਿਆਂ ਦੇ ਨਾਲ ਮਿਲ ਕੇ ਅੱਜ ਤੱਕ ਕਿਉਂ ਚੱਲਦੇ ਰਹੇ? ਜਦੋਂ ਅਸੀਂ ਬੀਜੇਪੀ ਨਾਲ ਸਰਕਾਰਾਂ ਬਣਾਈਆਂ ਸਾਂਝੀਆਂ, ਬੀਜੇਪੀ ਵਾਲੇ ਚੰਗੇ ਤੇ ਰਾਹੁਲ ਗਾਂਧੀ ਮਾੜਾ। ਬੱਲੇ ਵੀ ਬੱਲੇ, ਇਹ ਕੰਮ ਨਹੀਂ ਚੱਲਦਾ। ਜਾਂ ਤੇ ਸਰੋਪੇ ਸਭ ਨੂੰ ਬੰਦ ਕਰੋ। ਮੇਰੀ ਤਾਂ ਇੱਥੋਂ ਤੱਕ ਰਾਏ ਹੈ, ਜਿੰਨੇ ਰਾਜਨੀਤਿਕ ਬੰਦੇ ਆ, ਲੀਡਰ, ਵੋਟਾਂ ਵੇਲੇ ਆਉਂਦੇ ਆ ਜਾਂ ਵੋਟਾਂ ਤੋਂ ਬਾਅਦ ਆਉਂਦੇ ਆ, ਇਹ ਪਬਲਿਸਿਟੀ ਕਰਨੀ ਆਉਂਦੇ ਆ। ਰਾਜਨੀਤਿਕ ਕਿਸੇ ਵੀ ਆਗੂ ਨੂੰ ਸਰੋਪਾ ਬਿਲਕੁਲ ਨਹੀਂ ਦੇਣਾ ਚਾਹੀਦਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਣਾ ਚਾਹੀਦਾ ਹੈ, ਬਿਲਕੁਲ ਰੋਕ ਲਾ ਦੇਣੀ ਚਾਹੀਦੀ ਹੈ ਕਿ ਕੋਈ ਵੀ ਰਾਜਨੀਤਿਕ ਬੰਦਾ ਆਵੇ, ਉਹਨੂੰ ਸਰੋਪਾ ਬਿਲਕੁਲ ਨਹੀਂ ਦੇਣਾ, ਕੋਈ ਹੋਵੇ, ਚਾਹੇ ਪ੍ਰਧਾਨ ਮੰਤਰੀ ਹੋਵੇ ਨਰਿੰਦਰ ਮੋਦੀ, ਚਾਹੇ ਰਾਹੁਲ ਗਾਂਧੀ ਹੋਵੇ, ਕਿਸੇ ਨੂੰ ਵੀ ਨਹੀਂ ਦੇਣਾ। ਜੇ ਅਸੀਂ ਨਰਿੰਦਰ ਮੋਦੀ ਸਾਹਿਬ ਦੇ ਆਏ ਦੇ ਸਿਰ ਤੇ ਕੇਸਰੀ ਦਸਤਾਰ ਬੰਨ੍ਹ ਕੇ, ਸਰੋਪਾ ਪਾ ਕੇ ਜੈਕਾਰੇ ਛੱਡਦੇ ਆਂ, ਤੇ ਫਿਰ ਰਾਹੁਲ ਗਾਂਧੀ ਦੇ ਨਾਲ ਗੁੱਸਾ ਕਿਉਂ? ਉਹ ਤੇ ਤੀਜੀ ਪੀੜ੍ਹੀ ਚ ਇੰਦਰਾ ਗਾਂਧੀ ਦੇ। ਇੰਦਰਾ ਗਾਂਧੀ ਨੇ ਕਰਿਆ ਤੇ ਸਜ਼ਾ ਭੁਗਤੀ, ਤੇ ਫਿਰ ਉਹਨਾਂ ਨੇ ਮਾਫੀ ਵੀ ਮੰਗੀ। ਫਿਰ ਰਾਹੁਲ ਗਾਂਧੀ 3 ਦਿਨ ਅੰਮ੍ਰਿਤਸਰ ਰਿਹਾ ਤੇ ਦਰਬਾਰ ਸਾਹਿਬ ਭਾਂਡੇ ਮਾਂਜੇ ਤੇ ਮਾਫੀ ਮੰਗੀ। ਜਦੋਂ ਪੁੱਛਿਆ ਪੱਤਰਕਾਰਾਂ ਨੇ, ਉਹਨੇ ਕਿਹਾ ਕਿ ਮਾੜਾ ਕੰਮ ਤੇ ਗਲਤ ਤੇ ਗਲਤੀ ਹੈ। ਬਕਾਇਦਾ ਤੌਰ ਤੇ ਮਨਮੋਹਨ ਸਿੰਘ ਨੇ ਮਾਫੀ ਮੰਗੀ ਸੀ ਅਟੈਕ ਦੀ। ਕਾਂਗਰਸ ਦਾ ਪ੍ਰਧਾਨ ਮੰਤਰੀ ਹੋਣ ਕਰਕੇ ਮਨਮੋਹਨ ਸਿੰਘ ਨੇ ਵੀ ਮਾਫੀ ਮੰਗੀ ਹੋਈ ਹੈ। ਤੇ ਬੀਜੇਪੀ ਵਾਲਿਆਂ ਨੇ ਕਿਹਨੇ ਮਾਫੀ ਮੰਗੀ ਆ ਵੀ ਕਿ ਅਸੀਂ ਦੁਰਗਾ ਦਾ ਖਿਤਾਬ ਦਿੱਤਾ, ਸਾਡੀ ਮਾੜੀ ਗੱਲ ਸੀ, ਗਲਤ ਗੱਲ ਸੀ। ਫਿਰ ਬੀਜੇਪੀ ਵਾਲਿਆਂ ਨੂੰ ਧੜਾ ਧੜ ਸਰੋਪੇ, ਤੇ ਜੇ ਕੋਈ ਕਾਂਗਰਸ ਵਾਲਾ ਦਿੱਲੀ ਤੋਂ ਆ ਗਿਆ, ਫਿਰ ਕਹਿੰਦੇ ਜੀ ਸਰੋਪਾ ਕਿਉਂ ਦਿੱਤਾ, ਬੇਅਦਬੀ ਹੋ ਗਈ। ਭਰਾਵੋ, ਦੋ ਫੈਸਲੇ ਨਹੀਂ ਚੱਲਣੇ, ਇੱਕ ਗੱਲ ਤੇ ਖੜੋ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਨੀ ਚਾਹੁੰਦਾ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਬੜੇ ਸਿਆਣੇ ਐ, ਐਡਵੋਕੇਟ ਨੇ, ਬੜੇ ਪੜ੍ਹੇ ਲਿਖੇ ਐ। ਜਥੇਦਾਰ ਸਾਹਿਬ ਬੜੇ ਵਧੀਆ ਬੰਦੇ ਐ, ਚੰਗੇ ਬੰਦੇ ਐ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੁਕੰਮਲ ਤੌਰ ਤੇ ਰੋਕ ਲਾ ਦਿਓ, ਅੱਗੇ ਤੋਂ ਰੌਲਾ ਹੀ ਨਾ ਪਵੇ। ਜਿੰਨੇ ਰਾਜਨੀਤਿਕ ਬੰਦੇ ਐ, ਉਹਦੇ ਵਿੱਚ ਲਿਖ ਦਿਓ ਕਿ ਚਾਹੇ ਬੀਜੇਪੀ ਦਾ, ਚਾਹੇ ਕਾਂਗਰਸ, ਚਾਹੇ ਆਮ, ਚਾਹੇ ਅਕਾਲੀ, ਜਿਹੜਾ ਮਰਜ਼ੀ ਹੋਵੇ, ਕਿ ਅੱਜ ਤੋਂ ਬਾਅਦ ਜਿਹੜਾ ਬੰਦਾ ਵੋਟਾਂ 'ਚ ਖੜ ਗਿਆ ਇੱਕ ਵਾਰ ਵੀ ਰਾਜਨੀਤੀ 'ਚ ਹੈ, ਉਹਨੂੰ ਸਰੋਪਾ ਨਹੀਂ ਦਿੱਤਾ ਜਾਊਗਾ। ਦੋਸਤੋ, ਮੁਕੰਮਲ ਕਰ ਦਿਓ। ਇੱਥੋਂ ਤੱਕ ਕਿ ਮੈਂ ਤਾਂ ਕਹਿਣਾ ਸ਼੍ਰੋਮਣੀ ਕਮੇਟੀ ਦੇ ਮੈਂਬਰ, ਉਹ ਵੀ ਇਲੈਕਸ਼ਨ ਲੜਦੇ ਐ, ਉਹਨਾਂ ਨੂੰ ਵੀ ਸਰੋਪਾ ਬੰਦ ਹੋਵੇ। ਤੇ ਸਰੋਪਾ ਹੋਵੇ ਤੇ ਸਿਰਫ ਕੁਰਬਾਨੀ ਵਾਲੇ ਬੰਦੇ ਨੂੰ, ਜਿਹਨੇ ਧਰਮ ਵਾਸਤੇ ਕੁਝ ਕਰਿਆ, ਦੇਸ਼ ਵਾਸਤੇ ਕੁਝ ਕਰਿਆ, ਜਿਹਨੇ ਜ਼ਿੰਦਗੀ ਵਾਰੀ ਹੈ, ਉਹਨਾਂ ਵਾਸਤੇ ਸਰੋਪਾ ਹੋਵੇ। ਜਿਹੜੇ ਫੌਜੀ ਸਰਹੱਦ ਤੇ ਲੜਦੇ ਐ, ਜੂਝਦੇ ਹੋਏ ਕੁਰਬਾਨੀਆਂ ਸ਼ਹਾਦਤਾਂ ਪਾਉਂਦੇ ਐ, ਉਹਨਾਂ ਦੇ ਪਰਿਵਾਰ ਦਾ ਸਰੋਪੇ ਨਾਲ ਮਾਣ ਆਦਰ ਹੋਵੇ। ਤੇ ਜਿਹੜਾ ਬੁੱਚੜਾਂ ਨੂੰ ਸੋਧਾ ਲਾਉਂਦਾ ਹੈ, ਜੁਝਾਰੂ ਹੈ, ਉਹਦਾ ਸਨਮਾਨ ਹੋਵੇ, ਉਹਦੇ ਪਰਿਵਾਰਾਂ ਦਾ ਸਨਮਾਨ ਹੋਵੇ। ਰਾਜਨੀਤਿਕ ਲੋਕਾਂ ਨੂੰ ਜਿਹੜੇ ਦੋ ਦੋ ਪੈਸਿਆਂ ਪਿੱਛੇ ਵਿਕ ਜਾਂਦੇ ਆ, ਉਹ ਜਿਨ੍ਹਾਂ ਦਾ ਦੀਨ ਇਮਾਨ ਕੋਈ ਨਹੀਂ ਰਾਜਨੀਤਿਕ ਲੋਕਾਂ ਦਾ, ਅੱਜ ਆਹ ਪਾਰਟੀ 'ਚ, ਆਥਣੇ ਹੋਰ ਤੇ ਸਵੇਰੇ ਹੋਰ 'ਚ, ਉਹ ਬੰਦਿਆਂ ਨੂੰ ਸਰੋਪੇ। ਜਿਨ੍ਹਾਂ ਦੇ ਉੱਤੇ ਬਲਾਤਕਾਰ ਦੇ ਕੇਸ ਚੱਲੇ, ਸਿੱਖ ਧਰਮ ਚੋਂ ਕੱਢਤੇ, ਫੇਰ ਵਾਪਸ ਆ ਗਏ, ਉਹਨਾਂ ਨੂੰ ਵੀ ਸਰੋਪੇ। ਯਾਰ, ਕੋਈ ਢੰਗ ਬਣਨਾ ਚਾਹੀਦਾ ਹੈ, ਕੋਈ ਸਿਸਟਮ ਬਣਨਾ ਚਾਹੀਦਾ ਹੈ। ਇਸ ਲਈ ਮੈਂ ਕਹਿਣਾ ਹੈ ਕਿ ਇਕੱਲੇ ਰਾਹੁਲ ਗਾਂਧੀ ਦਾ ਵਿਰੋਧ ਬਿਲਕੁਲ ਨਹੀਂ ਚਾਹੀਦਾ। ਜੇ ਚਾਹੀਦਾ ਤੇ ਸਾਰੇ ਰਾਜਨੀਤਿਕਾਂ ਦਾ ਚਾਹੀਦਾ। ਜੇ ਇਹ ਗੱਲ ਕਰਕੇ ਵਿਰੋਧ ਹੋਇਆ ਹੈ ਕਿ ਉਹਨਾਂ ਨੇ ਅਕਾਲ ਤਖਤ ਢਾਹਿਆ ਤਾਂ ਵਿਰੋਧ ਹੈ, ਤੇ ਫਿਰ ਜਿਨ੍ਹਾਂ ਨੇ ਦੁਰਗਾ ਮਾਤਾ ਦਾ ਖਿਤਾਬ ਦਿੱਤਾ, ਉਹਨਾਂ ਨੂੰ ਵੀ ਕਹੋ, ਜਿਹੜੇ ਉਹਨਾਂ ਨੂੰ ਸਰੋਪੇ ਪਾਏ ਐ ਬੀਜੇਪੀ ਵਾਲਿਆਂ ਨੂੰ, ਉਹਨਾਂ ਦੀ ਵੀ ਭੁੱਲ ਬਖਸ਼ਾਓ। ਜਿਹੜੇ ਬੰਦਿਆਂ ਨੇ ਪਾਏ ਐ, ਉਹਨਾਂ ਨੂੰ ਵੀ ਨਾਲ ਸਜ਼ਾ ਮਿਲੇ। ਜੇ ਰਾਹੁਲ ਗਾਂਧੀ ਦੇ ਸਰੋਪਾ ਪਾਉਣ ਵਾਲੇ ਕਿਸੇ ਗ੍ਰੰਥੀ ਨੂੰ, ਕਿਸੇ ਕਥਾਕਾਰ ਨੂੰ, ਉਹਨੂੰ ਬਲੀ ਦਾ ਬੱਕਰਾ ਬਣਾਇਆ ਜਾਂਦਾ ਹੈ, ਫਿਰ ਜਿਹੜੇ ਬੀਜੇਪੀ ਵਾਲਿਆਂ ਨੂੰ ਸਰੋਪੇ ਦਿੰਦੇ ਰਹੇ, ਉਹਨਾਂ ਨੂੰ ਵੀ ਫਿਰ ਸਜ਼ਾ ਦਿੱਤੀ ਜਾਵੇ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ, ਗੱਲ ਤੇ ਹੋਰ ਕਰਨੀ ਸੀ, ਪਰ ਵੀਡੀਓ ਬੜੀ ਲੰਬੀ ਹੋ ਜਾਂਦੀ ਹੈ। ਪਰ ਇੱਕ ਗੱਲ ਮੈਂ ਕਹਿ ਦਿਆਂ ਕਿ ਗੁਰੂ ਮਹਾਰਾਜ ਦਾ ਸਿਧਾਂਤ ਸੀ ਦੋਸਤੋ ਕਿ ਜਿਹੜਾ ਸ਼ਰਨ ਆ ਗਿਆ, ਚੱਲ ਕੇ ਆ ਗਿਆ, ਉਹਨੂੰ ਬਾਹਾਂ ਖੁੱਲ੍ਹੀਆਂ ਕਰਕੇ ਉਹਨੂੰ ਕਲਾਵੇ ਚ ਲਓ, ਜਿਹੜਾ ਮਿਲਣ ਆ ਗਿਆ। ਦੋਸਤੋ, ਔਰੰਗਜ਼ੇਬ, ਜਿਹਨੇ ਗੁਰੂ ਗੋਬਿੰਦ ਸਿੰਘ ਦੇ ਚਾਰੇ ਬੱਚਿਆਂ ਦਾ ਕਾਤਲ, ਦੋ ਨੀਹਾਂ 'ਚ ਚਿਣਾਏ, ਦੋ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ। ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਐਡਾ ਵੱਡਾ ਵਿਛੋੜਾ, ਗੁਰੂ ਤੇਗ ਬਹਾਦਰ ਦੀ ਸ਼ਹਾਦਤ ਔਰੰਗਜ਼ੇਬ ਨੇ ਲਈ ਤੇ ਗੁਰੂ ਗੋਬਿੰਦ ਸਿੰਘ ਦਾ ਸਾਰੇ ਪਰਿਵਾਰ ਦਾ ਮੁਜਰਮ ਦੋਸ਼ੀ ਔਰੰਗਜ਼ੇਬ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਔਰੰਗਜ਼ੇਬ ਨੂੰ ਵੀ ਮਿਲਣ ਚੱਲ ਪਏ ਸੀ, ਉਹਦੇ ਨਾਲ ਵੀ ਗੱਲਬਾਤ ਕਰੀ। ਜਦੋਂ ਔਰੰਗਜ਼ੇਬ ਨੂੰ ਪਤਾ ਲੱਗਿਆ ਕਿ ਮੈਂ ਗਲਤ ਹਾਂ, ਮੈਥੋਂ ਗਲਤੀ ਬਹੁਤ ਵੱਡੀ ਹੋ ਗਈ, ਉਹਨੇ ਪਸ਼ਚਾਤਾਪ ਕੀਤਾ, ਉਹਨੇ ਗੁਰੂ ਨੂੰ ਮਿਲਣਾ ਚਾਹਿਆ, ਸੁਨੇਹੇ ਭੇਜੇ, ਚਿੱਠੀਆਂ ਭੇਜੀਆਂ ਤੇ ਗੁਰੂ ਮਿਲਣ ਵਾਸਤੇ ਤੁਰ ਪਿਆ, ਪਰ ਨਹੀਂ ਮਿਲ ਸਕੇ। ਰਸਤੇ ਦੇ ਵਿੱਚ ਸੀ, ਔਰੰਗਜ਼ੇਬ ਦੀ ਮੌਤ ਹੋ ਗਈ, ਵਾਪਸ ਆ ਗਏ। ਫਿਰ ਉਸ ਦੇ ਪੁੱਤਰ ਬਹਾਦਰ ਸ਼ਾਹ, ਗੁਰੂ ਗੋਬਿੰਦ ਸਿੰਘ ਉਹਨੂੰ ਮਿਲੇ, ਬਹਾਦਰ ਸ਼ਾਹ ਨੂੰ ਗੱਦੀ ਦਵਾਈ, ਉਹਨੂੰ ਦਿੱਲੀ ਦਾ ਤਖਤ ਦਵਾਇਆ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਨੂੰ। ਤੇ ਫਿਰ ਦੋਸਤੋ ਜਹਾਂਗੀਰ, ਬਾਦਸ਼ਾਹ ਜਹਾਂਗੀਰ, ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਦਾ ਕਾਤਲ ਸੀ, ਤੱਤੀ ਤਵੀ ਤੇ ਬਿਠਾਇਆ ਗੁਰੂ ਨੂੰ, ਪਰ ਗੁਰੂ ਹਰਗੋਬਿੰਦ ਮਹਾਰਾਜ ਨੇ ਗੱਲਬਾਤ ਕੀਤੀ। ਦੋਸਤੋ, ਫਿਰ ਅਕਬਰ ਚੱਲ ਕੇ ਗੁਰੂ ਅਮਰਦਾਸ ਦੇ ਦਰਬਾਰ 'ਚ ਆਇਆ। ਇਸ ਲਈ ਇਹ ਗੱਲਾਂ ਨਹੀਂ ਹੁੰਦੀਆਂ। ਸਾਨੂੰ ਗੁਰੂ ਮਹਾਰਾਜ ਨੇ ਬੜਾ ਤਕੜਾ ਕਨਸੈਪਟ ਦਿੱਤਾ ਹੈ ਕਿ ਜੇ ਬੰਦੇ ਨੇ ਗਲਤੀ ਕਰ ਦਿੱਤੀ, ਜੇ ਉਹ ਪਸ਼ਚਾਤਾਪ ਕਰਦਾ ਹੈ, ਸ਼ਰਨ ਦੇ ਵਿੱਚ ਆ ਗਿਆ ਹੈ, ਨੀਵਾਂ ਹੋ ਕੇ ਆ ਗਿਆ ਹੈ, ਤੇ ਉਹਨੂੰ ਮਾਫ ਕਰ ਦਿਓ। ਵੱਡਾ ਦਿਲ ਚਾਹੀਦਾ ਹੈ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਦੋਸਤੋ, ਇੱਕ ਬੇਨਤੀ ਕਿ ਚੈਨਲ ਆਪਣਾ ਪੁਰਾਣਾ ਸਸਪੈਂਡ ਹੋ ਗਿਆ। ਆਹੀ ਗੱਲਾਂ ਬਾਤਾਂ ਜਿਹੜੀਆਂ ਕਰਦੇ ਆ, ਇਹਨਾਂ ਦਾ ਕਰਕੇ ਸਟ੍ਰਾਈਕਾਂ ਮਾਰਦੇ ਆ ਲੋਕ, ਚੈਨਲ ਬੰਦ ਹੋ ਗਏ, ਨਵਾਂ ਚੈਨਲ ਬਣਾਇਆ। ਤੇ ਕਿਰਪਾ ਕਰਕੇ ਤੁਹਾਨੂੰ ਬੇਨਤੀ ਹੈ ਕਿ ਸਾਰੇ ਇਹਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਮੋਬਾਈਲਾਂ ਤੇ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।